ਸਵਾਗਤ ਹੈ ਦੋਸਤੋ ਆਪਣੇ ਪੇਜ ਤੇ, ਆਪਣੇ ਚੈਨਲ ਤੇ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਸਬਸਕ੍ਰਾਈਬ ਕਰੋ। ਅੱਜ ਆਪਾਂ ਤੁਹਾਡੇ ਖਾਤਰ ਲੈ ਕੇ ਆ ਰਹੇ ਹਾਂ 3620। 3620 ਬਹੁਤ ਜ਼ਿਆਦੇ ਜੇ ਕਿਸੇ ਨੂੰ ਸਾਫ਼ ਟਰੈਕਟਰ ਹੈ, ਕੋਈ ਸ਼ੌਕੀਨ ਭਰਾ ਹੋਵੇ 3620 ਦਾ, ਓਰੀਜਨਲ 3620 ਦਾ, ਤਾਂ ਉਹ ਇਹ ਵੀਡੀਓ ਨੂੰ ਜ਼ਰੂਰ ਵੇਖਿਓ, ਜਾਂ ਕਿਸੇ ਨੇ ਲੈਣਾ ਹੋਵੇ ਤਾਂ ਉਸ ਭਰਾ ਤੱਕ ਜ਼ਰੂਰ ਇਹ ਵੀਡੀਓ ਪਹੁੰਚਾਓ। ਆਜੋ ਗੱਲ ਕਰਦੇ ਹਾਂ ਟਰੈਕਟਰ ਦੀ। ਟਰੈਕਟਰ ਹੈਗਾ 1995 ਮਾਡਲ। ਰੰਗ ਰੂਪ ਤੁਸੀਂ ਚੈੱਕ ਕਰ ਲਓ, ਟਰੈਕਟਰ ਸਾਰਾ ਓਰੀਜਨਲ ਟਰੈਕਟਰ ਹੈ, ਸਾਰਾ ਬਾਡੀ ਦਾ ਕਿਤੇ ਵੀ ਪੇਂਟ ਨਹੀਂ ਹੋਇਆ। ਆਹ ਤੁਸੀਂ ਮੱਥਾ ਮੁੱਥਾ ਵੇਖੋ, ਬਹੁਤ ਸੋਹਣਾ ਮੰਨ ਲਓ ਟਰੈਕਟਰ ਹੈ। ਆਹ ਤੁਸੀਂ ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ, ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਪਹਿਲੇ ਮਾਲਕ ਦਾ ਟਰੈਕਟਰ ਹੈ, ਲੋਕਲ ਸਾਡਾ ਬਠਿੰਡਾ ਨੰਬਰ ਹੈ। ਤੁਸੀਂ ਬਾਡੀ ਬੂਡੀ ਦਾ ਚੈੱਕ ਕਰੋ, ਬਹੁਤ ਜ਼ਿਆਦੇ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਬਹੁਤ ਘੱਟ ਸਾਫ਼ ਕੰਡੀਸ਼ਨ ਦਾ ਇਹ ਟਰੈਕਟਰ ਮਿਲਦਾ। ਸ਼ੋਅ ਸ਼ੂ ਚੈੱਕ ਕਰੋ ਤੁਸੀਂ ਪੂਰੀ ਵਧੀਆ। ਤੇ ਪਿੱਛੋਂ ਐਡਜਸਟੇਬਲ ਹੁੱਕ ਲੱਗੀ ਹੈ, ਪੂਰਾ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਦੋਸਤੋ। ਇਹ ਕਿਸੇ ਨਾਲ ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਵੀ ਪਿਛਲੇ JK ਸੋਨਾ ਨੰਬਰ 1, 80 ਪੈਸੇ ਵਾਂਗੂ ਟਾਇਰ ਹੈ। ਮੂਹਰਲੇ ਗੁੱਡਈਅਰ ਕੰਪਨੀ ਦੇ ਟਾਇਰ ਹੈ, ਬਠਿੰਡਾ ਨੰਬਰ ਹੈ, ਪਹਿਲੀ ਪਾਰਟੀ ਦਾ ਤੇ ਸਿੰਗਲ ਟਾਈ ਰਾਡ ਵਾਲਾ ਬੰਦੇ ਨੇ ਇਹਨੂੰ ਸਟੀਅਰਿੰਗ ਲਵਾਇਆ ਹੋਇਆ। ਇਹਦੇ ਨਾਲ ਇੱਕ ਤਾਂ ਇਹਦੀ ਕਟਾਈ ਬਹੁਤ ਰੈਲੀ ਹੋ ਜਾਂਦੀ ਹੈ, ਦੂਜਾ ਇਹਦੇ 'ਚ ਬਬਲਿੰਗ ਦੀ ਕੋਈ ਵੀ ਗੁੰਜਾਇਸ਼ ਨਹੀਂ ਰਹਿੰਦੀ, ਟਰੈਕਟਰ ਬਬਲਿੰਗ ਜਮਾਂ ਵੀ ਨਹੀਂ ਕਰਦਾ। ਤੇ ਜੇ ਰੇਟ ਦੀ ਗੱਲ ਕਰੀਏ ਦੋਸਤੋ, ਇਹਦਾ ਰੇਟ ਹੈਗਾ ਜੀ 2,25,000 ਰੁਪਏ। ਇੱਕ ਹੋਰ ਹੈ, ਟਰੈਕਟਰ ਦੇ ਕਿਸਾਨ ਭਰਾ ਨੇ ਇੰਨਾ ਸ਼ੌਕ ਨਾਲ ਰੱਖਿਆ ਹੋਇਆ ਵੀ ਇਹਦੇ ਸਪੈਸ਼ਲ ਡਿਸਟ੍ਰੀਬਿਊਟਰ ਵੀ ਲਵਾਇਆ ਹੋਇਆ, ਤੇ ਡਿਸਟ੍ਰੀਬਿਊਟਰ ਵੀ ਕੋਈ ਐ ਨਹੀਂ ਲਵਾਇਆ, ਫਿਟਿੰਗ ਫੁਟਿੰਗ ਪਲੇਟ ਪਲੂਟ ਹੈ ਕੰਪਨੀ ਦੀ ਜਿਵੇਂ ਫਿਟਿੰਗ ਹੁੰਦੀ ਹੈ। ਦੇਖੋ ਤੁਸੀਂ, ਡਬਲ ਡਿਸਟ੍ਰੀਬਿਊਟਰ ਹੈ, ਇੰਜਨ ਗੇਅਰ ਦਾ ਓਕੇ। ਆਹ ਦੇਖੋ ਜੀ, ਡਬਲ ਡਿਸਟ੍ਰੀਬਿਊਟਰ, ਪੱਤੀ ਪੁੱਤੀ, ਨਿੱਪਲ ਨੁੱਪਲ ਐ ਪੂਰੇ ਰੀਜਨਲ ਲਾਏ ਹੋਏ ਆ। ਪੂਰਾ ਸ਼ੌਂਕ ਦਾ ਟਰੈਕਟਰ ਬੰਦੇ ਨੇ ਸਾਂਭ ਕੇ ਰੱਖਿਆ। ਇੰਨਾ ਟਰੈਕਟਰ ਆਮ ਜ਼ਿਮੀਂਦਾਰ ਨੂੰ ਸਾਂਭਣਾ ਬਹੁਤ ਔਖਾ ਹੋ ਜਾਂਦਾ। ਬਾਕੀ ਵੀਰੋ, ਇਹ ਅੱਜ ਸਪੈਸ਼ਲ ਇਸੇ ਟਰੈਕਟਰ ਖਾਤਰ ਹੀ ਵੀਡੀਓ ਬਣਾਈ ਹੈ। ਜੇ ਕਿਸੇ ਨੂੰ ਹੋਰ ਚਾਹੀਦਾ ਹੁੰਦਾ ਟਰੈਕਟਰ, ਆਪਣੇ ਕੋਲੇ ਕਾਫੀ ਹੈ, ਫਾਰਮ 60 ਹੈ, 3630 tractor, 3 speed, 2 speed, 14 model farm 60 EPI, 15 model classic 60, 5 model 60, 8 model 3630, 98 99 model ਵੀ 60 ਆਪਣੇ ਕੋਲੇ ਹੁੰਦੇ ਆ। ਬਾਕੀ 44, ਸਵਰਾਜ, ਸਾਰੇ ਤਰ੍ਹਾਂ ਦੇ ਟਰੈਕਟਰ ਹੁੰਦੇ ਆ। ਜੇ ਕਿਸੇ ਵੀਰ ਭਰਾ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ। ਏਰੀਆ ਆਪਣਾ ਬਠਿੰਡਾ ਹੈ। ਮੋਬਾਈਲ ਨੰਬਰ ਆਪਣਾ ਹੈਗਾ ਜੀ 9855400499। ਟਰੈਕਟਰ ਦੇ ਸਟਿੱਕਰ ਵਗੈਰਾ ਵੀ ਨਾਲ ਦੇ ਓਰੀਜਨਲ ਨੇ, ਬਹੁਤ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਧੰਨਵਾਦ ਦੋਸਤੋ।